ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਸਵੀਰ ਸਿੰਘ ਕੰਗਣਵਾਲ। ਸਵਾਗਤ ਕਰਦਾ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਦੋਸਤੋ, ਆਪਾਂ ਉਸ ਦੇਸ਼ ਦੇ ਵਿੱਚ ਰਹਿੰਦੇ ਹਾਂ ਜਿਹੜਾ ਕਿ ਮੇਲਿਆਂ ਤੇ ਤਿਉਹਾਰਾਂ ਦਾ ਦੇਸ਼ ਮੰਨਿਆ ਜਾਂਦਾ ਹੈ, ਕਿਉਂਕਿ ਸਾਲ ਦੇ ਲਗਭਗ ਹਰ ਮਹੀਨੇ ਦੇ ਵਿੱਚ ਇੱਥੇ ਕੋਈ ਨਾ ਕੋਈ ਤਿਉਹਾਰ ਜਾਂ ਮੇਲਾ ਆਇਆ ਰਹਿੰਦਾ ਹੈ, ਜਿਸ ਨੂੰ ਅਸੀਂ ਮਾਣਦੇ ਹਾਂ, ਜਿਸ ਵਿੱਚ ਅਸੀਂ ਸ਼ਾਮਲ ਹੁੰਦੇ ਹਾਂ। ਅਸੀਂ ਇਹ ਵੀ ਜਾਣਦੇ ਹਾਂ ਕਿ ਹਰ ਇੱਕ ਤਿਉਹਾਰ, ਹਰ ਇੱਕ ਮੇਲੇ ਦੇ ਪਿੱਛੇ ਕੋਈ ਨਾ ਕੋਈ ਕਾਰਨ, ਕੋਈ ਨਾ ਕੋਈ ਪਿਛੋਕੜ ਜ਼ਰੂਰ ਹੁੰਦਾ ਹੈ। ਚਾਹੇ ਉਹ ਇਤਿਹਾਸਕ ਕਾਰਨ ਹੋ ਸਕਦਾ ਹੈ ਜਾਂ ਕੋਈ ਮਿਥਿਹਾਸਕ ਕਾਰਨ ਵੀ ਇਸ ਦੇ ਨਾਲ ਜੋੜਿਆ ਜਾਂਦਾ ਹੈ। ਜੇਕਰ ਆਪਾਂ ਰੱਖੜੀ ਦੇ ਤਿਉਹਾਰ ਦੀ ਗੱਲ ਕਰੀਏ, ਜਿਸ ਨੂੰ ਰਕਸ਼ਾ ਬੰਧਨ ਵੀ ਆਖਿਆ ਜਾਂਦਾ, ਤਾਂ ਇਸ ਦੇ ਪਿੱਛੇ ਵੀ ਕੁਝ ਕਾਰਨ ਮੰਨੇ ਜਾਂਦੇ ਨੇ ਇਸ ਤਿਉਹਾਰ ਦੇ ਸ਼ੁਰੂ ਹੋਣ ਦੇ ਪਿੱਛੇ। ਬੇਸ਼ੱਕ ਇਹ ਤਿਉਹਾਰ ਕਦੋਂ ਸ਼ੁਰੂ ਹੋਇਆ, ਕਿਵੇਂ ਸ਼ੁਰੂ ਹੋਇਆ, ਇਸ ਬਾਰੇ ਕੋਈ ਬਹੁਤੀ ਪੁਖਤਾ ਤੇ ਠੋਸ ਜਾਣਕਾਰੀ ਸਾਨੂੰ ਨਹੀਂ ਮਿਲਦੀ, ਪਰ ਫਿਰ ਵੀ ਜਿਹੜੇ ਕਾਰਨਾਂ ਨੂੰ ਇਸ ਤਿਉਹਾਰ ਦੇ ਨਾਲ ਜੋੜਿਆ ਜਾਂਦਾ, ਇਸ ਤਿਉਹਾਰ ਦੇ ਸ਼ੁਰੂ ਹੋਣ ਦੇ ਨਾਲ ਜੋੜਿਆ ਜਾਂਦਾ, ਆਪਾਂ ਉਹਨਾਂ 'ਤੇ ਕੁਝ ਕੁ 'ਤੇ ਚਰਚਾ ਕਰਦੇ ਹਾਂ। ਦੋ ਤਰ੍ਹਾਂ ਦੇ ਕਾਰਨ ਜਿਹੜੇ ਨੇ ਉਹ ਸਾਨੂੰ ਪੜ੍ਹਨ ਨੂੰ, ਸੁਣਨ ਨੂੰ ਮਿਲਦੇ ਨੇ। ਪਹਿਲੇ ਕਾਰਨ ਜਿਹੜੇ ਨੇ ਉਹ ਹੈਗੇ ਨੇ ਪੌਰਾਣਿਕ ਕਥਾਵਾਂ ਦੇ ਆਧਾਰ 'ਤੇ। ਪੁਰਾਣਾਂ ਦੇ ਵਿੱਚ ਕੁਝ ਘਟਨਾਵਾਂ, ਕੁਝ ਕਥਾਵਾਂ ਦਾ ਵਰਣਨ ਮਿਲਦਾ ਜਿਨ੍ਹਾਂ ਨੂੰ ਇਸ ਤਿਉਹਾਰ ਦੇ ਸ਼ੁਰੂ ਹੋਣ ਦੇ ਨਾਲ ਜੋੜਿਆ ਜਾਂਦਾ। ਦੋਸਤੋ, ਜਿਹੜੀ ਪਹਿਲੀ ਘਟਨਾ ਹੈਗੀ ਆ ਉਹ ਕ੍ਰਿਸ਼ਨ ਜੀ ਤੇ ਦਰੋਪਦੀ ਦੇ ਦਰਮਿਆਨ ਇੱਕ ਘਟਨਾ ਨੂੰ ਇਸ ਤਿਉਹਾਰ ਦੇ ਸ਼ੁਰੂ ਹੋਣ ਦੇ ਨਾਲ ਜੋੜਿਆ ਜਾਂਦਾ ਹੈ। ਕਹਿੰਦੇ ਨੇ ਕਿ ਇੱਕ ਵਾਰ ਜਦੋਂ ਕ੍ਰਿਸ਼ਨ ਜੀ ਯੁੱਧ ਦੇ ਵਿੱਚ ਜ਼ਖਮੀ ਹੋ ਗਏ ਤਾਂ ਦਰੋਪਦੀ ਨੇ ਆਪਣੀ ਸਾੜੀ ਦਾ ਇੱਕ ਪੱਲਾ ਪਾੜ ਕੇ ਉਹਨਾਂ ਦੀ ਜ਼ਖਮੀ ਉਂਗਲ ਦੇ ਦੁਆਲੇ ਇਸ ਨੂੰ ਲਪੇਟਿਆ। ਕ੍ਰਿਸ਼ਨ ਜੀ ਇਸ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਵਚਨ ਦਿੱਤਾ ਕਿ ਉਹ ਦਰੋਪਦੀ ਦਾ ਸਾਰੀ ਉਮਰ ਹਿਫਾਜ਼ਤ ਕਰਨਗੇ, ਉਸ ਦੀ ਰੱਖਿਆ ਕਰਨਗੇ। ਇਸ ਘਟਨਾ ਨੂੰ ਇਸ ਜੋ ਤਿਉਹਾਰ ਹੈ ਇਸ ਦੀ ਸ਼ੁਰੂਆਤ ਦਾ ਮੂਲ ਕਾਰਨ ਜੋ ਮੰਨਿਆ ਜਾਂਦਾ ਹੈ। ਦੂਸਰੀ ਜਿਹੜੀ ਘਟਨਾ ਹੈ ਉਹ ਹੈ ਰਾਜਾ ਬਲੀ ਤੇ ਲਕਸ਼ਮੀ ਦੇ ਦਰਮਿਆਨ ਇੱਕ ਘਟਨਾਕ੍ਰਮ ਵਾਪਰਿਆ, ਉਸ ਨੂੰ ਵੀ ਇਸ ਤਿਉਹਾਰ ਦੇ ਸ਼ੁਰੂ ਹੋਣ ਦਾ ਪਿਛੋਕੜ ਮੰਨਿਆ ਜਾਂਦਾ ਹੈ। ਕਹਿੰਦੇ ਨੇ ਕਿ ਵਿਸ਼ਨੂੰ ਨੇ ਰਾਜਾ ਬਲੀ ਨੂੰ ਵਚਨ ਦਿੱਤਾ ਸੀ ਕਿ ਉਹ ਹਮੇਸ਼ਾ ਉਸ ਦੀ ਹਿਫਾਜ਼ਤ ਕਰਨਗੇ। ਬਾਅਦ ਦੇ ਵਿੱਚ ਲਕਸ਼ਮੀ ਨੇ ਰਾਜਾ ਬਲੀ ਨੂੰ ਰੱਖੜੀ ਬੰਨ੍ਹ ਕੇ ਉਸ ਤੋਂ ਵਿਸ਼ਨੂੰ ਨੂੰ ਵਾਪਸ ਲੈ ਜਾਣ ਦਾ ਵਾਅਦਾ ਲਿਆ, ਵਚਨ ਲਿਆ ਤੇ ਇਸ ਤਿਉਹਾਰ ਦਾ ਜਿਹੜਾ ਸ਼ੁਰੂਆਤ ਹੈ, ਪਿਛੋਕੜ ਹੈ, ਉਹ ਇਸ ਘਟਨਾ ਨਾਲ ਵੀ ਕਿਤੇ ਨਾ ਕਿਤੇ ਜੋੜਿਆ ਜਾਂਦਾ ਹੈ। ਦੋਸਤੋ, ਦੂਸਰੀ ਕਿਸਮ ਦਾ ਜਿਹੜਾ ਕਾਰਨ ਹੈ ਉਹ ਹੈਗਾ ਇਤਿਹਾਸਕ ਕਾਰਨ। ਮੱਧਕਾਲੀਨ ਯੁੱਗ ਦੇ ਵਿੱਚ ਜਦੋਂ ਰਾਜਪੂਤ ਤੇ ਮੁਸਲਮਾਨਾਂ ਦੇ ਦਰਮਿਆਨ ਸੰਘਰਸ਼ ਚੱਲ ਰਿਹਾ ਸੀ, ਉਸ ਵਕਤ ਰਾਣੀ ਕਰਨਾਵਤੀ, ਜੋ ਕਿ ਚਿਤੌੜ ਦੇ ਰਾਜਾ ਦੀ ਵਿਧਵਾ ਸੀ, ਜਦੋਂ ਉਸ ਨੂੰ ਗੁਜਰਾਤ ਦੇ ਸੁਲਤਾਨ ਬਹਾਦਰ ਸ਼ਾਹ ਤੋਂ ਆਪਣੀ ਤੇ ਆਪਣੀ ਪਰਜਾ ਦੀ ਰੱਖਿਆ ਦੀ ਕੋਈ ਉਮੀਦ ਬਹੁਤੀ ਨਾ ਨਜ਼ਰ ਆਈ, ਉਸ ਦੀ ਉਮੀਦ ਟੁੱਟ ਗਈ, ਤਾਂ ਉਹਨੇ ਹਿੰਦੁਸਤਾਨ ਦੇ ਮੁਗਲ ਬਾਦਸ਼ਾਹ ਹੁਮਾਯੂੰ ਨੂੰ ਇੱਕ ਪੱਤਰ ਲਿਖਿਆ ਤੇ ਨਾਲ ਰੱਖੜੀ ਭੇਜੀ ਕਿ ਉਹ ਉਸ ਦੀ ਰੱਖਿਆ ਕਰਨ ਲਈ ਅੱਗੇ ਆਵੇ। ਕਹਿੰਦੇ ਨੇ ਕਿ ਹੁਮਾਯੂੰ ਨੇ ਉਸ ਨੂੰ ਨਿਰਾਸ਼ ਨਾ ਕੀਤਾ, ਉਸ ਦੀ ਰੱਖੜੀ ਨੂੰ ਪ੍ਰਵਾਨ ਕਰਕੇ ਉਸ ਨੂੰ ਆਪਣੀ ਭੈਣ ਮੰਨ ਕੇ ਉਸ ਦੀ ਰੱਖਿਆ ਕੀਤੀ। ਕਹਿੰਦੇ ਨੇ ਕਿ ਜਿਹੜਾ ਰੱਖੜੀ ਦਾ ਤਿਉਹਾਰ ਹੈ, ਉਹ ਇਸ ਘਟਨਾ ਤੋਂ ਬਾਅਦ ਰੱਖੜੀ ਦਾ ਤਿਉਹਾਰ ਜਿਹੜਾ ਉਹ ਸ਼ੁਰੂ ਹੋਇਆ। ਦੋਸਤੋ, ਇਹ ਕਾਰਨ ਜੋ ਸਾਨੂੰ ਇਤਿਹਾਸ ਵਿੱਚੋਂ ਜਾਂ ਮਿਥਿਹਾਸ ਵਿੱਚੋਂ ਮਿਲਦੇ ਨੇ, ਇਹ ਇਸ ਤਿਉਹਾਰ ਦੇ ਨਾਲ ਕਿਸ ਹੱਦ ਤੱਕ ਜੁੜੇ ਹੋਏ ਨੇ, ਇਹ ਕਿਸ ਕਿਸ ਹੱਦ ਤੱਕ ਸਹੀ ਨੇ, ਕਿਸ ਹੱਦ ਤੱਕ ਗਲਤ ਨੇ, ਅਸੀਂ ਇਸ ਚਰਚਾ ਦੇ ਵਿੱਚ ਨਹੀਂ ਪੈ ਸਕਦੇ। ਫਿਲਹਾਲ ਇਹਨਾਂ ਕਾਰਨਾਂ ਨੂੰ ਹੀ ਇਸ ਤਿਉਹਾਰ ਦੇ ਪਿਛੋਕੜ ਦੇ ਨਾਲ ਜੋੜਿਆ ਜਾਂਦਾ ਹੈ। ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਮਿਲਾਂਗੇ ਜਲਦੀ ਹੀ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ।